Simran kitchenware Faridkot, Sarb loh part series 3 ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਇਹ ਪਾਰਟ ਅਸੀਂ ਤਾਂ ਬਣਾਏ ਆ ਕਿ ਤੁਹਾਨੂੰ ਪ੍ਰੋਪਰ ਇੰਟਰੋਡਿਊਸ ਕਰਾ ਸਕੀਏ ਸਰਬ ਲੋਹ ਦੇ ਨਾਲ। ਦੇਖੋ, ਗੁਰੂ ਸਾਹਿਬ ਦੀ ਦੇਣ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਾਣੀ ਦੇ ਵਿੱਚ ਦਰਜ ਹੈ, ਬਕਾਇਦਾ ਮੈਂਸ਼ਨਡ ਹੈ ਸਰਬ ਲੋਹ ਬਾਰੇ, ਠੀਕ ਹੈ ਜੀ। ਸਰਬ ਲੋਹ ਇੱਕ ਇਹੋ ਜਿਹਾ ਧਾਤ ਹੈ ਜਿਹਨੂੰ ਆਪਾਂ ਪਿਓਰ ਲੋਹਾ ਕਹਿ ਦਿੰਦੇ ਆ, ਠੀਕ ਹੈ ਜੀ। ਇਹਦੇ ਗੁਣ ਬਸ ਤੁਸੀਂ ਗਿਣੇ ਵੀ ਨਹੀਂ ਜਾ ਸਕਦੇ, ਇੰਨੇ ਗੁਣ ਹੈ। ਜਿਹੜੀ ਸੀਰੀਜ਼ ਅਸੀਂ ਬਣਾਈ ਕਿਉਂ? ਕਿਉਂਕਿ ਇਹ ਰਸਟ ਫ੍ਰੀ ਸੀਰੀਜ਼ ਹੈ, ਜਿਹਨੂੰ ਜੰਗਾਲ ਨਹੀਂ ਪੈਂਦੀ, ਉਹ ਸਰਬ ਲੋਹ ਅਸੀਂ ਲੈ ਕੇ ਆਏ ਹਾਂ ਇਸ ਵਾਰ, ਜਿਹਨੂੰ ਅਸੀਂ ਇੰਟਰੋਡਿਊਸ ਕੀਤਾ ਹੈ, ਠੀਕ ਹੈ ਜੀ। ਇਹਦੇ ਚ ਤੁਹਾਨੂੰ ਤਵੇ ਤੇ ਫਰਾਈ ਪੈਨ ਦੇ ਉੱਤੇ ਪ੍ਰੋਪਰ ਵੀਡੀਓ ਆਊਗੀ। ਇਹਦੇ ਵਿੱਚ ਫਰਾਈ ਪੈਨ ਦੇ ਤਿੰਨ ਸਾਈਜ਼ਸ ਅਵੇਲੇਬਲ ਰਹਿਣਗੇ, ਠੀਕ ਹੈ ਜੀ। ਪਹਿਲੀ ਗੱਲ ਜਿਹੜੀ ਆਪਣੇ ਮੇਨ, ਵਾਰ-ਵਾਰ ਮੈਂ ਤੁਹਾਨੂੰ ਹੋਰ ਵੀਡੀਓਜ਼ 'ਚ ਵੀ ਕਿਹਾ ਕਿ ਮੇਨ ਡਰ ਇਹ ਹੁੰਦਾ ਕਿ ਤਾਂ ਆਪਣਾ ਇਹ ਜਿਹੜਾ ਧਾਤ ਹੈ, ਇਹ ਹੈ ਲੋਹਾ ਹੀ। ਹਾਂਜੀ, ਆਹ ਦੇਖੋ ਲੋਹਾ ਹੈ, ਇਹਨੂੰ ਆਪਾਂ ਮੈਗਨੇਟ ਲਾ ਕੇ ਤੁਹਾਨੂੰ ਸਪੈਸ਼ਲੀ ਚੈੱਕ ਕਰਵਾਤਾ ਤੇ ਇਹ ਸਟੀਲ ਨਹੀਂਗਾ ਕਿ ਤੁਸੀਂ ਤੁਹਾਨੂੰ ਟਰਾਈ ਪਲਾਈ ਦੇ ਨਾਲ ਕਨਫਿਊਜ਼ ਕੀਤਾ ਜਾਵੇ, ਠੀਕ ਹੈ ਜੀ। ਟਰਾਈ ਪਲਾਈ ਨਾਲ ਬਹੁਤ ਦੁਕਾਨਦਾਰ ਕਨਫਿਊਜ਼ ਕਰ ਦਿੰਦੇ ਆ, ਬਟ ਉਹ ਨਹੀਂ ਹੈਗੀ ਇਹ ਚੀਜ਼। ਤਿੰਨ ਵੇਰੀਐਂਟਸ ਤਵਿਆਂ ਦੇ ਅਵੇਲੇਬਲ ਆ, ਇੱਕ ਰੋਟੀ ਵਾਲਾ ਤਵਾ, ਦੋ ਡੋਸੇ ਸਾਈਜ਼ ਦੇ ਵਿੱਚ ਅਵੇਲੇਬਲ ਰਹਿਣਗੇ, ਤਿੰਨ ਸਾਈਜ਼ ਫਰਾਈ ਪੈਨ ਦੇ ਵਿੱਚ ਰਹਿਣਗੇ, ਸਮਾਲ, ਮੀਡੀਅਮ, ਲਾਰਜ, ਠੀਕ ਹੈ ਜੀ। ਤੇ ਰੇਟ ਤੁਹਾਨੂੰ ਬਿਲਕੁਲ ਜੈਨੂਅਨ ਲੱਗੂਗਾ। ਆਪਦੀ ਸਿਹਤ ਲਈ ਇੱਕ ਵਾਰੀ Simran kitchenware ਨੂੰ ਮੌਕਾ ਜ਼ਰੂਰ ਦਿਓ ਤੇ ਆਉਂਦੇ ਰਹੋ। Simran kitchenware, near Dhalwala sweets, ਪਾਲਿਕਾ ਬਾਜ਼ਾਰ, ਵਨੀਆ ਸਟਰੀਟ, ਫਰੀਦਕੋਟ ਦੇ ਉੱਤੇ।